ਗੁਰੂ ਕਾ ਸਿੱਖ ਸੁਖਮਨੀ ਸਾਹਿਬ ਦਾ ਪਾਠ ਕਰਦਾ ਤੇ ਮੱਖਣ ਸ਼ਾਹ ਲਬਾਣੇ ਦਾ ਮਨ ਉਦਾਸ ਵੇਖ ਕੇ ਕਹਿਣ ਲੱਗਾ, ਮੱਖਣਾ ਨਾਂ ਤੇਰਾ ਬੜਾ ਸੁੰਦਰ ਹੈ ਤੇ ਗੁਰੂ ਕਾ ਸਿੱਖ ਹੈ, ਗੁਰੂ ਅੱਗੇ ਅਰਦਾਸ ਕਰੀਏ। ਮੱਖਣ ਸ਼ਾਹ ਨੇ ਅਰਦਾਸ ਕੀਤੀ, ਕਹਿਣ ਲੱਗਾ, ਪਾਤਸ਼ਾਹ ਮੈਂ ਸਧਾਰਨ ਬੰਦਾ ਤੇ ਮੈਨੂੰ ਚੁਸਤੀ ਚਲਾਕੀ ਨਹੀਂ ਆਉਂਦੀ, ਇਹ ਨਾ ਕਮੀ ਵੀ ਸ਼ਾਇਦ ਇਹ ਠੇਕਾ ਕਰਦਾ ਹੈ, ਪਰ ਜਿੰਨੀ ਕੁ ਮੈਨੂੰ ਸਮਝ ਹੈ ਨਾ, ਮੈਂ ਪੰਜ ਸੌ ਰੁਪਈਆ ਭੇਟਾ ਚਾਹਣਾਗਾ ਤੇ ਬੇੜਾ ਬੰਨੇ ਲਾ ਦੇ। ਉਹਨੂੰ ਇਹ ਨਹੀਂ ਪਤਾ ਲੱਗਦਾ ਵੀ ਇਸ ਮੌਕੇ ਗੁਰਤਾ ਗੱਦੀ ਤੇ ਕੌਣ ਕਿਹੜੇ ਪਾਤਸ਼ਾਹ ਨੇ, ਕਿਉਂਕਿ ਇਹ ਤਾਂ ਸੁਣਿਆ ਉਹਨੇ ਵੀ ਅੱਠਵੇਂ ਪਾਤਸ਼ਾਹ ਜੋਤੀ ਜੋਤ ਸਮਾ ਗਏ ਨੇ ਦਿੱਲੀ ਵਿੱਚ, ਔਰ ਉਹਨਾਂ ਨੇ ਬਚਨ ਕੀਤਾ, ਬਾਬਾ ਬਸੇ ਬੀਜ ਬਕਾਲੇ ਬਨ ਗੁਰੂ ਸੰਗਤ ਆਪ ਸੰਭਾਲੇ। ਬਾਬਾ ਲਫ਼ਜ਼ ਗੁਰੂ ਤੇਗ ਬਹਾਦਰ ਪਾਤਸ਼ਾਹ ਨਾਲ ਤਾਂ ਜੁੜਿਆ ਹੈ। ਬਾਬਾ ਆਪਾਂ ਪਿੰਡਾਂ 'ਚ ਰਹਿਣ ਵਾਲੇ ਆਪਾਂ ਕਹਿੰਦੇ ਹਾਂ, ਦਾਦੇ ਨੂੰ ਬਾਬਾ ਕਹਿੰਦੇ ਹਾਂ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਅੱਠਵੇਂ ਪਾਤਸ਼ਾਹ ਦੇ ਦਾਦੇ ਦੇ ਭਰਾ ਹੋਣ ਕਰਕੇ ਉਹਨਾਂ ਬਾਬਾ ਲਫ਼ਜ਼ ਵਰਤਿਆ। ਬਾਬਾ ਲਫ਼ਜ਼ ਅੱਠਵੇਂ ਪਾਤਸ਼ਾਹ ਨੇ ਤਾਂ ਵਰਤਿਆ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਗੁਰੂ ਅਰਜਨ ਸੱਚੇ ਪਾਤਸ਼ਾਹ ਮਹਾਰਾਜ ਦੇ ਪੁੱਤਰ ਸਾਹਿਬਜ਼ਾਦੇ ਨੇ, ਉਧਰ ਉਹ ਉਹਨਾਂ ਦਾ ਪੜੋਤਰਾ ਹੈ, ਇਸ ਕਰਕੇ ਕਹਿ ਦਿੱਤਾ ਬਾਬਾ ਬਸੇ ਬੀਚ ਬਕਾਲੇ ਬਨ ਗੁਰੂ ਸੰਗਤ ਆਪ ਸੰਭਾਲੇ। ਹੁਣ ਇਹ ਕੰਮ ਬੜਾ ਸੌਖਾ ਵੀ ਮੱਥਾ ਟਿਕਾਈ ਜਾਣਾ। ਹੁਣ ਤੁਸੀਂ ਜ਼ਿਮੀਂਦਾਰ ਹੋ, ਜੇ ਟਰੈਕਟਰ ਵੀ ਤੇਲ ਨਾ ਹੋਵੇ ਤੇ ਗੁਰਮੁਖੋ ਭਾਵੇਂ ਪੰਜ ਲੱਖ ਦਾ ਟਰੈਕਟਰ ਚਵਾਨੀ ਦਾ ਵੀ ਨਹੀਂ ਜੇ ਚੱਲਣਾ ਤਾਂ ਤੇਲ ਨਾਲ ਨਾ। ਹੁਣ ਬਾਬਾ ਕਿੱਡਾ ਵਧੀਆ ਕੰਮ ਹੈ, ਬੀਬੀਆਂ ਜਿਹੜੀਆਂ ਬੀਬੀਆਂ ਨੇ ਨਾ, ਮੈਂ ਤੁਹਾਨੂੰ ਨਮਸਕਾਰ ਕਰਦਾ ਵੀ ਜੇ ਬੀਬੀਓ ਤੁਸੀਂ ਥੋੜ੍ਹੀਆਂ ਜਿਹੀਆਂ ਸਖਤ ਹੋ ਜਾਣ ਤੇ ਜਿੰਨੇ ਪਖੰਡੀ ਬਾਬੇ ਸਾਰੇ ਚੁੱਪ ਕਰਕੇ ਬੰਦੇ ਦੇ ਪੁੱਤ ਬਣ ਕੇ ਕੰਮ ਕਰਨ ਲੱਗ ਪੈਣ, ਪਰ ਤੁਸੀਂ ਹਟਣਾ ਨਹੀਂ, ਉਹਨਾਂ ਦਾ ਕੰਮ ਚੱਲਦਾ। ਹੁਣ ਬਾਬਾ ਆਇਆ ਤੁਹਾਡੇ ਘਰ ਤੇ ਬੀਬੀ ਆਪਣੇ ਘਰ ਵਾਲੇ ਨੂੰ ਕਹਿੰਦੀ ਵੀ ਪਾਣੀ ਨਾ ਕਰਾ ਕੇ ਆਪਣੀ ਝੋਟੀ ਨਹੀਂ ਮਿਲਦੀ। ਇਹ ਤੁਹਾਡੀਆਂ ਮੈਂ ਗੱਲ ਕਰ ਸਾਡੀ ਕੁੱਤਾਂ ਨੇ ਕਰਦੇ ਕੀ ਆ, ਝੋਟੀ ਨਹੀਂ ਮਿਲਦੀ। ਉਹ ਕਹਿੰਦੀ ਬਾਬਾ ਯਾਰ ਬਣੇ, ਤੇ ਉਹਦਾ ਬਾਬੇ ਦਾ ਚੇਲਾ ਕਹਿੰਦਾ ਵੀ ਲਿਆ ਬੀਬੀ ਪਾਣੀ ਦੀ ਬੋਤਲ। ਬੀਬੀ ਨੇ ਪਾਣੀ ਦੀ ਬੋਤਲ ਲਿਆਂਦੀ, ਬਾਬੇ ਨੇ ਮਾਰੀ ਫੂਕ ਦੇ ਵਿੱਚ ਪੈ ਗਈ ਥੁੱਕ, ਤੇ ਚੇਲਾ ਕਹਿੰਦਾ ਬੀਬੀ ਪਾਣੀ ਹੋ ਗਿਆ, ਥੋੜ੍ਹੀ ਜਿਹੀ ਸੇਵਾ ਕਰੋ। ਤੇ ਬੀਬੀ ਨੇ ਇੱਕੀ ਸੌ ਰੁਪਇਆ ਬਾਬੇ ਤੇ ਹੱਥ ਰੱਖਿਆ। ਤੁਸੀਂ ਦੱਸੋ ਵੀ ਛੇ ਸੌ ਦਿਹਾੜੀ, ਮੈਂ ਕੱਲ੍ਹ ਕੰਮ ਮੇਰੇ ਘਰ ਮਿਸਤਰੀ ਲੱਗੇ ਨੇ, ਛੇ ਸੌ ਦਿਹਾੜੀ ਸ਼ਾਮ ਨੂੰ ਦੇਈਦੀ ਆ, ਉਹਦਾ ਖੂਨ ਸੁੱਕ ਜਾਂਦਾ, ਤੇ ਬਾਬੇ ਨੇ ਫੂਕ ਨਾਲ ਇੱਕੀ ਸੌ ਬਣਾ ਲਿਆ। ਮੰਨ ਲਓ ਵੀ ਜੇ ਪੰਜ ਘਰਾਂ ਦੀਆਂ ਪੰਜ ਬੋਤਲਾਂ ਦਿੱਤੀਆਂ ਤੇ ਬਾਬਾ ਦਸ ਹਜ਼ਾਰ ਲੈ ਗਿਆ, ਰੱਬ ਦਾ ਵਾਸਤਾ ਜਿਹੜਾ ਬਾਬਿਆਂ ਕੋਲ ਬਚੋ, ਬਾਬਾ ਸਾਡਾ ਆ ਜੇ, ਇਹ ਤੋਂ ਵੱਡਾ ਕੋਈ ਬਾਬਾ ਨਹੀਂ। ਮੈਂ ਨੰਗਾ ਮੁੰਗਾ ਹਰ ਰੋਜ਼ ਬੋਲਦਾ, ਕੋਈ ਕਿਸੇ ਭਾਂਬੂ ਵਿੱਚ ਆਵੇ, ਗਿਆਨੀ ਖਵਾਵੇ, ਸਿੰਘ ਸਾਹਿਬ ਆਵੇ ਆਖੇ ਆਹ ਡੱਬੇ ਵੱਲ ਨਿਗਾਹ ਜੇ, ਜੇ ਤਾਂ ਲਿਫਾਫਾ ਮੋਟਾ ਹੋਇਆ ਤੇ ਦਸ਼ਮੇਸ਼ ਨਗਰ ਵਾਲੇ ਗੁਰਮੁਖ, ਤੇ ਜੇ ਨਾਨਾ ਹੋਇਆ ਤੇ ਵੇਖਿਆ ਜੀ ਗਿਆਨੀ ਤੇ ਬਾਬੇ ਨੂੰ ਤਾਪ ਕਿਵੇਂ ਚੜ੍ਹਦੇ ਆ।
ਮੇਰਾ ਇੱਕੋ ਟਾਰਗੇਟ ਹੈ, ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੂੰ ਛੱਡ ਕੇ ਬੰਦਿਆਂ ਦੇ ਮਗਰ ਨਾ ਲੱਗੋ। ਮਨੁੱਖੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕ ਏਕ ਭਗਵਾਨ। ਸਤਿਗੁਰ ਸੱਚਾ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ, ਬੰਦਿਆਂ ਦੇ ਬੰਦੇ ਨਾ ਬਣੀਏ। ਬਾਈ ਨਕਲੀ ਗੁਰੂ ਬਹਿ ਗਏ ਤੇ ਨਾਲ ਚਿਮਚੇ ਉਹਨਾਂ ਦੇ, ਸਾਡਾ ਬਾਬਾ ਵੱਡਾ, ਸਾਡਾ ਵੱਡਾ। ਇਤਿਹਾਸ ਕਹਿੰਦਾ ਕਿ ਦੋ ਦੋ ਮੋਹਰਾਂ ਰੱਖੀ ਗਿਆ, ਉਹ ਜਕਾਰੇ ਛੱਡੀ ਗਏ। ਉਹ ਆਪਣੇ ਨਾਲ ਦੇ ਬੰਦਿਆਂ ਨੂੰ ਕਹਿੰਦਾ ਮੇਰਾ ਮਨ ਨਹੀਂ ਮੰਨਦਾ, ਇਹ ਅਸਲੀ ਗੁਰੂ ਨਹੀਂ। ਆਪਾਂ ਪਿੰਡਾਂ ਵਿੱਚ ਤਖਤ ਪੋਸ਼ਾਂ ਤੇ ਬਹਿੰਦੇ ਆ, ਜਿੱਥੇ ਵੱਖ-ਵੱਖ ਇਲਾਕਿਆਂ ਦੀ ਬੋਲੀ ਹੈ। ਮਾਲਵੇ ਵਾਲੇ ਭਰਾ ਕਹਿੰਦੇ ਸੱਤ ਆਪਣੇ ਇਲਾਕੇ ਮੱਝ ਜੀਨੇ ਪਰੇ। ਉਸ ਤਖਤ ਪੋਸ਼ ਦੇ ਬੰਦੇ ਬੈਠੇ ਤੇ ਕਹਿੰਦੇ ਗੁਰਮੁਖ ਹੋਰ ਗੁਰੂ ਵੀ ਹੈ। ਉਹਨਾਂ ਜੋ ਬਜ਼ੁਰਗ ਬੋਲਿਆ, ਕਹਿਣ ਲੱਗਾ ਵੀ ਜਿਨ੍ਹਾਂ ਦੇ ਨਾਨਕੇ ਇਸ ਪਿੰਡ 'ਚ ਨੇ ਨਾ, ਉਹਨਾਂ ਦਾ ਨਾਮ ਉਹਨਾਂ ਦਾ ਨਾਮ ਹੈ ਤੇਗ ਬਹਾਦਰ, ਤੇ ਹੁਣ ਗੁਰੂ ਪਦਵੀ ਮਿਲੀ ਉਹਨਾਂ ਨੂੰ। ਐਸ ਭੋਰੇ 'ਚ ਰਹਿੰਦੇ ਨੇ। ਉਹਨੇ ਨਾਲ ਦੇ ਬੰਦੇ ਦੇ ਮੋਢੇ ਤੇ ਹੱਥ ਮਾਰ ਕੇ ਆਖਿਆ, ਮਿੱਤਰਾ ਗੱਲ ਬਣ ਗਈ। ਅੰਦਰ ਗਿਆ, ਬਾਹਰ ਵਾਲੇ ਨੂੰ ਦੋ ਦੋ ਅਸਲੀ ਗੁਰੂ ਦੇ ਅੱਗੇ ਰੱਖੀਆਂ ਪੰਜ ਮੋਹਰਾਂ, ਤੇ ਮੇਰੇ ਸਤਿਗੁਰੂ ਪਾਤਸ਼ਾਹ ਨੇ ਆਪਣੇ ਮੋਢੇ ਤੋਂ ਚੋਲਾ ਪਾਸੇ ਕਰਕੇ ਆਖਿਆ, ਮੱਖਣਾ ਧਿਆਨ ਦਿਆ ਜੇ, ਕਹਿੰਦੇ ਗੁਰੂ ਨੇ ਪੈਸਿਆਂ ਦੀ ਦੁਕਾਨ ਨਹੀਂ ਪਾਈ। ਅੱਜ ਕੱਲ੍ਹ ਥਾਂ ਥਾਂ ਤੇ ਪੈਸੇ ਦੀਆਂ ਦੁਕਾਨਾਂ ਬਣੀਆਂ ਦੁਕਾਨਾਂ। ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਮੱਖਣਾ, ਗੁਰੂ ਨੇ ਪੈਸਿਆਂ ਦੀ ਦੁਕਾਨ ਨਹੀਂ ਪਾਈ, ਪਰ ਮਿੱਤਰਾ ਤੇਰੇ ਜਹਾਜ਼ ਦੇ ਕਿੱਲਾਂ ਦਾ ਨਿਸ਼ਾਨ ਮੇਰੇ ਮੋਢੇ ਤੇ ਅਜੇ ਵੀ ਹੈ। ਇਹ ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਜਿਨ੍ਹਾਂ ਬਾਰੇ ਆਪਾਂ ਅਰਦਾਸ ਕਰਦੇ ਹਾਂ, ਤੇਗ ਬਹਾਦਰ ਸਿਮਰਿਏ ਘਰ ਨੌ ਨਿਧਿ ਆਵੇ ਧਾਏ, ਸਭ ਥਾਈਂ ਹੋਏ ਸਹਾਇ। ਕੋਈ ਜਗ੍ਹਾ ਨਹੀਂ ਜਿੱਥੇ ਉਹ ਪਹੁੰਚਦਾ ਨਹੀਂ। ਇਹਨਾਂ ਦਿਆਲੂ ਕਿਰਪਾਲੂ ਹੈ। ਮੇਰੇ ਸਾਹਮਣੇ ਹੋਰ ਸਾਖੀ ਆ ਗਈ, ਮੈਂ ਉਹ ਖਤਮ ਕਰਕੇ ਫਿਰ ਇੱਥੇ ਆਵਾਂਗਾ। ਬਾਣੀ ਚ ਆਪਾਂ ਪੜ੍ਹਦੇ ਪ੍ਰਭ ਘਾਲਿਆ ਕਿਸੇ ਦਾ ਕਿਤੇ ਨਾ ਗਵਾਈ। ਆ ਸਾਡੇ ਬਾਅਦ ਤੁਸੀਂ ਪੈਸੇ ਦਿੰਦੇ ਹੋ ਨਾ, ਤੇ ਸਾਡੇ ਪ੍ਰਚਾਰਕ ਜਿੰਨੇ ਵੀ ਹੁੰਦੇ, ਜਿਹੜਾ ਕੋਈ ਮਹਿਕਮਾ ਹੋਵੇ ਤੇ ਆਪਾਂ ਕਹਿੰਦੇ ਫਲਾਣਾ ਸੌ ਦਾ ਬੜਾ ਦੇ ਗਿਆ, ਪੰਜਾਹ ਦੇ ਗਿਆ, ਤੇ ਜਿਹੜਾ ਕੋਈ ਦਸਾਂ ਦਾ ਰੱਖ ਉਹਦਾ ਨਾਮ ਆਉਂਦਾ ਹੀ ਨਹੀਂ, ਉਹਦਾ ਨਾਂ ਨਹੀਂ ਹੁੰਦਾ। ਅੱਜ ਕੱਲ੍ਹ ਪੰਜ ਸੌ ਦਾ ਨਾਮ ਆਵੇਗਾ ਤੇ ਸੌ ਦਾ ਵੱਧ ਤੋਂ ਵੱਧ, ਤੇ ਪੰਜਾਹ ਵਾਲੇ ਵੀ ਹੈ ਤੇ ਪੰਜਾਹ ਵਾਲੇ ਵੀ ਹੈ। ਅੱਜ ਕੱਲ੍ਹ ਦੁਕਾਨਦਾਰੀ ਹੋ ਗਈ ਹੈ। ਲੇਕਿਨ ਗੁਰੂ ਕੈਸਾ ਹੈ? ਤੁਸੀਂ ਪਟਨਾ ਸਾਹਿਬ ਜਾਓ, ਸਸਰਾਮ ਨਗਰ ਦਾ ਸਸਰਾਮ, ਉਸ ਇਲਾਕੇ ਦੇ ਵਿੱਚ ਇੱਕ ਚਾਚੇ ਫੱਗੂ ਨਾਮ ਦਾ ਗੁਰਮੁਖ ਪਿਆਰਾ ਪ੍ਰਚਾਰ ਕਰਦਾ ਤੇ ਗੁਰੂ ਘਰ ਦੀ ਕਾਰ ਭੇਟ ਇਕੱਠੀ ਕਰਕੇ ਤੇ ਗੁਰੂ ਘਰ ਭੇਜਦਾ ਹੈ। ਰੱਬ ਦੇ ਰੰਗਾਂ ਤੋਂ ਡਰੀਏ। ਉਹ ਕਾਰ ਭੇਟਾ ਲੈਣ ਜਾਂਦਾ ਕਾਰ ਸੇਵਾ ਤੇ ਇੱਕ ਬੀਬੀ ਨੂੰ ਕਹਿੰਦਾ, ਬੀਬੀ ਧੀਏ ਰਾਣੀ ਕਿ ਤੂੰ ਦਵਾਨੀ ਚਾਂਦੀ ਦੇ ਦਿਆ ਕਰ, ਗਰੀਬੀ ਬੜੀ ਚੰਦੀ ਹੈ। ਇੱਕ ਦਿਨ ਉਹ ਬੀਬੀ ਝਾੜੂ ਮਾਰਦੀ ਸੀ ਤੇ ਉਹ ਚਾਚੇ ਫੱਗੂ ਨੇ ਆਖਿਆ, ਬੀਬੀ ਮੈਂ ਤੈਨੂੰ ਪੰਜਾਹ ਵਾਰ ਆਖਿਆ ਵੀ ਕਿਤੇ ਉਹ ਘਾਟਾ ਹੀ ਪਾ ਦਿਆ ਕਰ।
ਉਹਦਾ ਮਨ ਭਰਿਆ ਸੀ, ਕਹਿਣ ਲੱਗੀ, ਬਾਬਾ ਮੇਰੇ ਜ਼ਖਮਾਂ ਨੂੰ ਛੇੜ ਨਾ, ਅਸੀਂ ਅੱਜ ਰਾਤ ਸਾਰੇ ਟੱਬਰ ਨੇ ਰੋਟੀ ਵੀ ਨਹੀਂ ਖਾਧੀ, ਸਾਡੇ ਘਰ ਆਟਾ ਵੀ ਹੈ ਨਹੀਂ, ਤੇ ਤੂੰ ਕਹਿੰਦਾ ਮੈਂ ਆਟਾ ਤੈਨੂੰ ਪਾ ਦਿਆਂ, ਮੇਰੇ ਕੋਲ ਤਾਂ ਕੂੜਾ ਹੈਗਾ। ਇਹਦੇ ਤੋਂ ਮੈਂ ਤੁਹਾਨੂੰ ਇਹ ਗੱਲ ਟਿੱਪਣੀ ਦੇਣੀ ਚਾਹੁੰਦਾ ਹਾਂ, ਗੁਰੂ ਕਿਹੋ ਜਿਹਾ ਤੇ ਸਾਡੇ ਅਸੀਂ ਪ੍ਰਚਾਰਕ ਸਿੱਖ ਕਿਹੋ ਜਿਹੇ ਚਾਹੀਦੇ ਆ। ਅਸੀਂ ਤਾਂ ਬਹੁਤੇ ਨੋਟਾਂ ਵਾਲੇ ਦੇ ਘਰ ਜਾਂਦੇ, ਗਰੀਬ ਦੇ ਘਰ ਜਾਂਦੇ ਨਹੀਂ ਗੇ। ਉਹਨੇ ਆਖਿਆ, ਬਾਬਾ ਕੂੜਾ ਹੀ, ਧੰਨ ਗੁਰੂ ਨਮਸਕਾਰ ਤੇ ਧੰਨ ਗੁਰੂ ਕੇ ਸਿੱਖ ਨੂੰ ਨਮਸਕਾਰ। ਉਹਨੇ ਆਖਿਆ, ਬੀਬੀ ਕੂੜਾ ਝੋਲੀ 'ਚ ਪਾ ਦੇ। ਉਹਦੇ ਮੱਥੇ ਤੇ ਤਿਉੜੀ ਨਹੀਂ ਆਈ। ਤੁਸੀਂ, ਮੈਂ ਤੁਹਾਨੂੰ ਬੇਨਤੀ ਕਰਾਂਗਾ, ਪਟਨਾ ਸਾਹਿਬ ਨੂੰ ਜਾਂਦੇ ਹੋ ਤੇ ਮੇਰੀ ਬੇਨਤੀ ਮੰਨ ਕੇ ਉਸ ਸੁਨਾਮ ਨਗਰ ਵਿੱਚ ਜਾ ਕੇ ਉੱਥੇ ਗੁਰਦੁਆਰਾ ਚਾਚੇ ਫੱਗੂ ਦੀ ਹਵੇਲੀ, ਇਤਿਹਾਸਕ ਜਗ੍ਹਾ, ਉਹਨੇ ਜਾ ਕੇ ਕੂੜਾ ਫਰੋਲਿਆ ਤੇ ਵਿੱਚ ਇੱਕ ਨਿੱਕੀ ਜਿਹੀ ਬੇਰੀ ਦੀ ਗਿੜਕ। ਉਹ ਆਪਣੇ ਘਰ ਬੇਰੀ 'ਚ, ਬੀਬੀ ਆਪਣੇ ਘਰ ਹੈ, ਤੇ ਕਹਿਣ ਲੱਗਾ, ਧੀ ਬੜੀ ਭਾਗਾਂ ਵਾਲੀ ਹੈ। ਉਹਨੇ ਨਿੱਕੀ ਲੰਬੀ ਲਈ, ਆਪਣੀ ਹਵੇਲੀ ਦੀ ਗੁੱਟ ਵਿੱਚ ਉਹਨੇ ਥੋੜੇ ਜਿਹੇ ਥਾਂ ਨੂੰ ਖੋਦਿਆ, ਪਾਣੀ ਦਾ ਗੜਵਾ ਪਾਇਆ, ਅਰਦਾਸ ਕੀਤੀ, ਮੇਰੇ ਪਾਤਸ਼ਾਹ ਐਸ ਵੇਲੇ ਦਾ ਬੀਜਿਆ ਹਰਿਆ ਹੋ ਜਾ। ਇਹ ਜੀ ਸੰਤ। ਉਹਨੇ ਕੂੜਾ ਪਾਇਆ, ਕੂੜੇ ਚੋਂ ਬੇੜੀ ਦੀ ਗਿੜਕ ਲੱਭੀ, ਉਹਨੂੰ ਬੀਜ ਕੇ ਅਰਦਾਸ ਕੀਤੀ, ਮੇਰੇ ਮਾਲਕਾ ਐਸ ਵੇਲੇ ਦਾ ਬੀਜਿਆ ਹਰਾ ਹੋ ਜਾਏ, ਕਿਉਂਕਿ ਅਰਦਾਸ ਵਿੱਚ ਬੜੀ ਤਾਕਤ ਹੈ। ਮੈਨੂੰ ਅੱਜ ਅਮਰੀਕਾ ਚੋਂ ਗਿਆਰਾਂ ਵਜੇ ਫੋਨ ਆਇਆ ਜੇ, ਤਰਲੋਚਨ ਸਿੰਘ ਭੱਟੀ ਉੱਥੇ ਗੁਰਦੁਆਰੇ ਦਾ ਪ੍ਰਧਾਨ ਹੈ, ਤੇ ਕਹਿੰਦਾ, ਗਿਆਨੀ ਜੀ ਮੈਂ ਬੜਾ ਪਰੇਸ਼ਾਨ ਹਾਂ, ਤੁਸੀਂ ਗੁਰੂ ਰਾਮਦਾਸ ਦੇ ਦਰ ਦੇ ਗ੍ਰੰਥੀ ਸਿੰਘ ਹੋ ਤੇ ਮੇਰੀ ਅਰਦਾਸ ਕਰਿਆ ਜੇ ਗੁਰੂ ਪਾਤਸ਼ਾਹ ਮੇਰੇ ਤੇ ਕਿਰਪਾ ਕਰਨ। ਮੈਂ ਆਉਂਦਿਆਂ ਸਾਰ ਇੱਥੇ ਉਸ ਗੁਰਮੁਖ ਦੇ ਨਿਮਿਤ ਅਰਦਾਸ ਕੀਤੀ, ਪਾਤਸ਼ਾਹ ਤੂੰ ਸਮਰੱਥ ਹੈ, ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਣਹਾਰੇ, ਉਸ ਗੁਰੂ ਕੇ ਸਿੱਖ ਤੇ ਕਿਰਪਾ ਕਰੀ, ਉਹਦੇ ਵਿਘਨਾਂ ਦੀ ਨਿਵਰਤੀ ਕਰਦੀ। ਮੈਂ ਇੱਥੇ ਅਰਦਾਸ ਕੀਤੀ ਜਾ ਜਾਣ ਕੇ। ਅਰਦਾਸ ਵਿੱਚ ਬਹੁਤ ਤਾਕਤ ਹੈ, ਲੇਕਿਨ ਆਪਾਂ ਮਨ ਕਰਕੇ ਅਰਦਾਸ ਕਰਦੇ ਨਹੀਂ। ਸਾਨੂੰ ਹਦਾਇਤ ਹੈ, ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਜਿਹੜੀ ਤੇਰੇ ਅੰਦਰ ਦੀ ਦਰਦ ਹੈ ਉਹ ਗੁਰੂ ਨੂੰ ਦੱਸ। ਤੇ ਆਪਾਂ ਕਹਾਂਗੇ ਗੁਰੂ ਨੂੰ ਕਿਵੇਂ ਪਤਾ ਚੱਲੇਗਾ? ਉਹ ਭਲਿਓ ਰੋਜ਼ ਪੜ੍ਹਦੇ ਆ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਗਿਆਨੀ ਜੀ ਹੋਰ ਬੇਨਤੀ ਕਰਾਂ, ਗੁੱਸਾ ਨਾ ਕਰਿਆ ਜੇ, ਸਾਨੂੰ ਅਰਦਾਸ ਕਰਨ ਦੀ ਜਾਚ ਨਹੀਂ ਆਉਂਦੀ, ਅਸੀਂ ਕੀ ਕਰੀਏ? ਇਹਦਾ ਜਵਾਬ ਹੀ ਬਾਣੀ ਚ ਆਉਂਦਾ, ਬਿਨ ਬੋਲਿਆ ਸਭ ਕੁਝ ਜਾਣਦਾ, ਕਿਛ ਆਗੇ ਕੀਚੇ ਅਰਦਾਸ। ਗੁਰਮੁਖਾ ਤੂੰ ਜਿਹੜਾ ਅੰਦਰ ਫੁਰਨਾ ਨਹੀਂ ਬੋਲਣਾ ਆਉਂਦਾ ਤੇ ਨਾ ਬੋਲ, ਉਹ ਤੇਰੇ ਅੰਦਰ ਦੀ ਬੁੱਝ ਲਏਗਾ। ਉਸ ਗੁਰੂ ਕੇ ਲਾਲ ਨੇ ਜਿਹੜੀ ਉਹ ਬੇਰੀ ਬੀਜ ਦਿੱਤੀ। ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਪਟਨਾ ਸਾਹਿਬ ਜਦੋਂ ਉਹਨਾਂ ਦਾ ਪ੍ਰਕਾਸ਼ ਹੋਇਆ ਨਾ, ਆਪਾਂ ਪੜ੍ਹਦੇ ਹਾਂ ਜਬ ਹੀ ਜਾਤ ਤ੍ਰਿਵੈਣੀ ਭੈ, ਪੁੰਨ ਦਾਨ ਕਰ ਦਿਵਸ ਬਦਾਏ, ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਿਓ। ਸਭ ਤੋਂ ਪਹਿਲਾ ਅਖੰਡ ਪਾਠ ਤ੍ਰਿਵੈਣੀ ਵਾਲੇ ਥਾਂ ਤੇ ਗੁਰਮੁਖੋ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਕਰਾਇਆ ਜੇ, ਤ੍ਰਿਵੈਣੀ ਵਾਲੀ ਥਾਂ ਤੇ। ਆਪਾਂ ਨੂੰ ਫਿਰ ਸਭ ਤੋਂ ਪਹਿਲਾ ਅਖੰਡ ਪਾਠ ਕਿਹਨੇ ਕਰਾਇਆ ਤੇ ਕਦੋਂ ਕਰਾਇਆ, ਇਹਦਾ ਜਵਾਬ ਜੇ ਸਭ ਤੋਂ ਪਹਿਲਾ ਅਖੰਡ ਪਾਠ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਤ੍ਰਿਵੈਣੀ ਪ੍ਰਯਾਗਰਾਜ ਕਰਾਇਆ ਤੇ ਪੰਜਾਂ ਬ੍ਰਹਮ ਗਿਆਨੀਆਂ ਨੇ ਪਾਠ ਕੀਤਾ। ਮੈਨੂੰ ਮਾਫੀ ਦੇਣੀ, ਤੁਸੀਂ ਸਾਨੂੰ ਕਹਿੰਦੇ ਗਿਆਨੀ ਜੀ ਪਾਠ ਕਰਾਇਆ, ਗੱਲ ਨਹੀਂ ਬਣਦੀ, ਨਾ ਤੁਸੀਂ ਕਰਾਉਂਦੇ ਹੋ ਤੇ ਨਾ ਅਸੀਂ ਕਰਦੇ, ਪੱਲੇ ਦੋਵਾਂ ਦੇ ਕੱਖ ਨਹੀਂ ਜੇ।